ਕੈਨੇਡਾ ਵਿੱਚ ਸੁਪਰੀਮ ਕੋਰਟ ਦੀ ਪਹਿਲੀ ਦਸਤਾਰਧਾਰੀ ਜੱਜ ਬਣਨ ਵਾਲੀ ਜਸਟਿਸ ਪਲਵਿੰਦਰ ਕੌਰ ਦੇ ਸਹੁਰੇ ਪਿੰਡ ਵਿੱਚ ਜਸ਼ਨ ਦਾ ਮਾਹੌਲ ਹੈ। ਕੈਨੇਡਾ ਦੇ ਇਤਿਹਾਸ ਵਿੱਚ ਪਹਿਲੀ ਦਸਤਾਰਧਾਰੀ ਔਰਤ ਜੱਜ ਬਣਨ ਦਾ ਮਾਣ ਹਾਸਲ ਕਰਨ ਵਾਲੀ ਪਲਵਿੰਦਰ ਕੌਰ ਪੰਜਾਬ ਦੇ ਨਵਾਂਸ਼ਹਿਰ ਜ਼ਿਲ੍ਹੇ ਦੇ ਪਿੰਡ ਜਗਤਪੁਰ ਦੇ ਅੰਮ੍ਰਿਤਪਾਲ ਸਿੰਘ ਸ਼ੇਰਗਿੱਲ ਦੀ ਧਰਮ ਪਤਨੀ ਹੈ। ਪਲਵਿੰਦਰ ਦੇ ਸਹੁਰੇ ਪਿੰਡ ਜਗਤਪੁਰ ਵਾਸੀ ਪਿੰਡ ਦੀ ਨੂੰਹ ਦੀ ਵੱਡੀ ਪ੍ਰਾਪਤੀ ਤੇ ਮਿਠਾਈਆਂ ਵੰਡ ਰਹੇ ਨੇ ਤੇ ਪਿੰਡ ਵਿੱਚ ਵਸਦੇ ਪਲਵਿੰਦਰ ਦੇ ਪਰਿਵਾਰਕ ਮੈਂਬਰਾਂ ਨੂੰ ਵਧਾਈਆਂ ਦੇਣ ਲਈ ਪਹੁੰਚ ਰਹੇ ਨੇ। ਪਲਵਿੰਦਰ ਦਾ ਪੇਕਾ ਪਿੰਡ ਜਲੰਧਰ ਜ਼ਿਲ੍ਹੇ ਦਾ ਪਿੰਡ ਰੁੜਕਾ ਕਲਾਂ ਹੈ, ਜਿੱਥੇ ਪਲਵਿੰਦਰ ਦਾ ਜਨਮ ਹੋਇਆ ਤੇ ਜਨਮ ਦੇ ਚਾਰ ਸਾਲ ਬਾਅਦ ਪਲਵਿੰਦਰ ਆਪਣੇ ਮਾਤਾ-ਪਿਤਾ ਨਾਲ ਕੈਨੇਡਾ ਚਲੀ ਗਈ ਸੀ। ਜਸਟਿਸ ਪਲਵਿੰਦਰ ਆਪਣੇ ਪਤੀ ਅੰਮ੍ਰਿਤਪਾਲ ਸਿੰਘ ਸ਼ੇਰਗਿੱਲ, ਧੀ ਮੋਹੇਨਾਮ ਕੌਰ, ਪੁੱਤਰਾਂ ਮਿਹਰਬਾਨ ਸਿੰਘ ਤੇ ਕੁਰਬਾਨ ਸਿੰਘ ਸਮੇਤ ਕੈਨੇਡਾ ਵਿੱਚ ਰਹਿ ਰਹੀ ਹੈ। ਪਲਵਿੰਦਰ ਦੇ ਸਹੁਰਾ ਰਵਿੰਦਰ ਰਵੀ ਲੇਖਕ ਤੇ ਸਾਹਿਤਕਾਰ ਹਨ, ਜਿਨ੍ਹਾਂ ਨੇ ਕਈ ਕਿਤਾਬਾਂ ਲਿਖ ਕੇ ਪਿੰਡ ਜਗਤਪੁਰ ਦਾ ਨਾਂ ਰੁਸ਼ਨਾਇਆ ਹੈ। ਆਪਣੀ ਨੂੰਹ ਰਾਣੀ ਦੀ ਪ੍ਰਾਪਤੀ ਤੋਂ ਬਹੁਤ ਖੁਸ਼ ਪਲਵਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਲਵਿੰਦਰ ਦੇ ਸਹੁਰਾ ਪਿਤਾ ਰਵਿੰਦਰ ਰਵੀ ਆਪਣੇ ਪਰਿਵਾਰ ਸਮੇਤ ਪੈਂਤੀ ਸਾਲ ਪਹਿਲਾਂ ਕੈਨੇਡਾ ਜਾ ਕੇ ਵਸਣ ਲੱਗੇ ਸੀ ਤੇ ਹਰ ਡੇਢ ਸਾਲ ਬਾਅਦ ਉਹ ਪੰਜਾਬ ਸਥਿਤ ਆਪਣੇ ਪਿੰਡ ਜਗਤਪੁਰ ਜ਼ਰੂਰ ਆਉਂਦੇ ਨੇ।
ਪਲਵਿੰਦਰ ਕੌਰ ਜੀ ਮੇਰੀ ਨੂੰਹ ਲੱਗਦੀ ਆ। ਉਹ ਬਹੁਤ ਅਹੁਦੇ ਦੇ ਉੱਚੇ ਤੇ ਉੱਚੇ ਅਹੁਦੇ ਤੇ ਗਈ, ਜੱਜ ਬਣ ਗਈ। ਸਾਨੂੰ ਬਹੁਤ ਖੁਸ਼ੀ ਹੋਈ, ਸਾਡੇ ਪਰਿਵਾਰ ਦਾ ਉੱਚਾ ਨਾਂ ਕੀਤਾ, ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ। ਉਹ ਇੱਥੇ ਮਿਲਣ ਵਾਸਤੇ ਵੀ ਆਉਂਦੇ ਆ।
ਕਿੰਨਾ ਸਮਾਂ ਪਹਿਲਾਂ?
ਹਰ ਵਾਰ ਸਾਡੇ ਕੋਲੇ ਆਉਂਦੇ, ਜਦੋਂ ਵੀ ਆਉਂਦੇ ਸਾਡੇ ਪਿੰਡ ਸਾਡੇ ਕੋਲ ਆਉਂਦੇ ਆ।
ਸਾਨੂੰ ਬਹੁਤ ਖੁਸ਼ੀ ਹੋਈ ਆ, ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਇਹ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰੀ ਉਹਨਾਂ ਨੇ ਸਾਡਾ ਨਾਂ ਰੋਸ਼ਨ ਕੀਤਾ ਘਰ ਦਾ, ਪੰਜਾਬ ਦਾ। ਪਹਿਲਾਂ ਉਹ ਐਡਵੋਕੇਟ ਰਹੇ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ ਐਮ ਪੀ ਦੀਆਂ ਬਤੌਰ ਲਿਬਰਲ ਪਾਰਟੀ ਵੱਲੋਂ, ਅਤੇ ਥੋੜ੍ਹੀਆਂ ਕੁਛ ਕਾਰਨਾਂ ਕਰਕੇ ਥੋੜ੍ਹੀਆਂ ਜਿਹੀਆਂ ਵੋਟਾਂ 'ਤੇ ਉਹ ਪਿੱਛੇ ਰਹਿ ਗਏ। ਕੋਈ ਗੱਲ ਨਹੀਂ, ਉਹਨਾਂ ਨੇ ਬਹੁਤ ਸਾਡਾ ਮਾਣ ਸਤਿਕਾਰ ਵਧਾਇਆ ਪੰਜਾਬ ਦਾ, ਇਲਾਕੇ ਦਾ। ਸਾਨੂੰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ, ਸਾਨੂੰ ਬਹੁਤ ਖੁਸ਼ੀ ਆ।
ਜਗਤਪੁਰ ਪਿੰਡ ਵਾਸੀ ਵੀ ਖੁਸ਼ੀ ਵਿੱਚ ਫੁੱਲੇ ਨਹੀਂ ਸਮਾ ਰਹੇ ਕਿ ਬ੍ਰਿਟਿਸ਼ ਕੋਲੰਬੀਆ ਸੁਪਰੀਮ ਕੋਰਟ ਦੀ ਪਹਿਲੀ ਦਸਤਾਰਧਾਰੀ ਜਸਟਿਸ ਬਣ ਕੇ ਦੁਨੀਆ ਭਰ ਵਿੱਚ ਮਕਬੂਲ ਹੋਣ ਵਾਲੀ ਪਲਵਿੰਦਰ ਕੌਰ ਉਹਨਾਂ ਦੇ ਪਿੰਡ ਦੀ ਨੂੰਹ ਹੈ।
ਪਲਵਿੰਦਰ ਕੌਰ ਸ਼ੇਰਗਿੱਲ, ਜੋ ਕਿ ਸਾਡੇ ਪਿੰਡ ਦੀ ਨੂੰਹ ਆ, ਅੰਮ੍ਰਿਤਪਾਲ ਸਿੰਘ ਸ਼ੇਰਗਿੱਲ ਦੀ ਵਾਈਫ ਆ, ਰਵਿੰਦਰ ਰਵੀ ਦੀ ਨੂੰਹ ਆ। ਰਵਿੰਦਰ ਰਵੀ ਜਿਹੜੇ ਲੇਖਕ ਵੀ ਆ, ਸਾਹਿਤਕਾਰ ਵੀ ਆ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਸਾਹਿਤ ਪ੍ਰੇਮੀਆਂ ਦੇ ਕੋਲ ਪਈਆਂ ਆ, ਪੜ੍ਹਦੇ ਆ। ਤੇ ਮੈਨੂੰ ਮਾਣ ਆ ਕਿ ਜਿੱਥੇ ਰਵਿੰਦਰ ਰਵੀ ਨੇ ਆਪਣਾ ਨਾਂ ਪੰਜਾਬ ਲੈਵਲ ਤੇ ਸਾਹਿਤਕ ਖੇਤਰ ਦੇ ਵਿੱਚ ਪੈਦਾ ਕੀਤਾ, ਉੱਥੇ ਉਹਨਾਂ ਦੀ ਨੂੰਹ ਨੇ, ਪਲਵਿੰਦਰ ਕੌਰ ਸ਼ੇਰਗਿੱਲ ਨੇ ਕੈਨੇਡਾ ਦੀ ਧਰਤੀ ਤੇ ਵਕੀਲ ਤੋਂ ਬਾਅਦ ਜੱਜ ਬਣ ਕੇ ਪਿੰਡ ਦਾ ਨਾਂ ਰੋਸ਼ਨ ਕੀਤਾ।
ਕੈਨੇਡਾ ਵਿੱਚ ਕੌਮੀ ਤੇ ਕੌਮਾਂਤਰੀ ਪੱਧਰ ਤੇ ਮਨੁੱਖੀ ਹੱਕਾਂ ਬਾਰੇ ਤਕਰੀਰ ਕਰਨ ਵਾਲੀ ਪਲਵਿੰਦਰ ਕੌਰ ਲਿਬਰਲ ਪਾਰਟੀ ਵੱਲੋਂ ਐਮਪੀ ਚੋਣ ਵੀ ਲੜ ਚੁੱਕੀ ਹੈ। ਜਸਟਿਸ ਪਲਵਿੰਦਰ ਕੌਰ ਨੇ ਵਕੀਲ ਵਜੋਂ ਕੈਨੇਡਾ ਵਾਸੀਆਂ ਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਕਈ ਅਹਿਮ ਕੇਸ ਲੜੇ ਹਨ ਤੇ ਪਲਵਿੰਦਰ ਕੈਨੇਡਾ ਵਿੱਚ ਸਿੱਖ ਭਾਈਚਾਰੇ ਦਾ ਇੱਕ ਅਹਿਮ ਚਿਹਰਾ ਹੈ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਅੱਠ ਦੌਰਾਨ B C ਦੇ ਟ੍ਰਾਇਲ ਲਾਇਰ ਐਸੋਸੀਏਸ਼ਨ ਦੇ ਗਵਰਨਰ ਵਜੋਂ ਸੇਵਾ ਨਿਭਾ ਚੁੱਕੀ ਪਲਵਿੰਦਰ ਕੌਰ ਦੇ ਜਸਟਿਸ ਬਣਨ ਦਾ ਐਲਾਨ ਕੈਨੇਡਾ ਦੇ ਨਿਆਂ ਤੇ ਅਟਾਰਨੀ ਜਨਰਲ ਮੰਤਰੀ ਜੋਡੀ ਵਿਲਸਨ ਰੇ ਬੋਲਡ ਨੇ ਕੀਤਾ। ਪਲਵਿੰਦਰ ਕੌਰ ਦੀ ਇਸ ਵੱਡੀ ਪ੍ਰਾਪਤੀ ਨਾਲ ਕੈਨੇਡਾ ਸਮੇਤ ਦੁਨੀਆ ਭਰ ਦਾ ਸਿੱਖ ਭਾਈਚਾਰਾ ਮਾਣ ਮੱਤਾ ਹੋ ਰਿਹਾ ਹੈ।